ਕੀ ਤੁਸੀਂ ਆਜ਼ਾਦ ਹੈਗੇ ਹੋ? ਕੀ ਤੁਹਾਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਹੈਗਾ? ਅੱਜ ਹਰ ਇੱਕ ਪੱਖੋਂ ਜਿਹੜੀ ਰਾਜਨੀਤੀ ਆ, ਜਿਹੜੇ ਅੱਜ ਚੁਣੇ ਹੋਏ ਨੁਮਾਇੰਦੇ ਨੇਗੇ, ਮੈਨੂੰ ਇੱਕ ਵੀ ਦੱਸ ਦਿਓ ਕੋਈ ਪੰਜਾਬ ਦੇ ਹਿੱਤਾਂ ਦੇ ਪਹਿਰਾ ਦੇ ਰਿਹਾ? ਖੇਤਰੀ ਪਾਰਟੀ ਦੇ ਕਿਸੇ ਦੀ ਵੀ ਗੱਲ ਕਰੀਏ, ਅੱਜ ਦੇ ਮੈਨੂੰ ਘੜੀ ਦੇ ਵਿੱਚ ਕੋਈ ਵੀ ਪੰਜਾਬ ਦਾ ਐਮਐਲਏ, ਕੋਈ ਵੀ ਲੀਡਰ ਇਸ ਤਰ੍ਹਾਂ ਨਹੀਂ ਦਿਖ ਰਿਹਾ ਜਿਹੜਾ ਪੰਜਾਬ ਦੇ ਸੰਘਰਸ਼ ਕਰਕੇ ਪੰਜਾਬ ਦੇ ਹੱਕ ਦਬਾ ਸਕੇ। ਤੁਹਾਡੇ ਸਾਹਮਣੇ ਮੈਂ ਕਹਿਣਾ ਵੀ ਕੋਈ ਵੀ ਮੇਰੇ ਨਾਲ ਬੰਦਾ ਬੈਠ ਕੇ ਗੱਲ ਕਰ ਲੇ, ਕਿਤੇ ਕੋਈ ਕਾਣਾ ਹੋਵਾਂ, ਕੋਈ ਐਮਐਲਏ ਨਹੀਂ, ਕੋਈ ਹੋਣੀ, ਲੋਕਾਂ ਲਈ ਡਟ ਕੇ ਖੜਾ ਜਿੱਥੇ ਖੜਨਾ ਚਾਹੀਦਾ। ਮੈਂ ਕੋਈ ਕਿੰਨਾ ਲੋਕਾਂ ਨਾਲ ਡੰਡੇ ਦੀ ਜੁਰਤ ਨਾਲ ਕੰਮ ਕਰਾਏ ਨੇਗੇ। ਇਹ ਕੰਮ ਕਰਾ ਸਕਦੇ ਨੇ ਜਿਹੜੇ ਜਿਨ੍ਹਾਂ ਕੋਲੇ ਪਾਵਰਾਂ ਨੇ, ਉਹ ਕੰਮ ਕਰਾਉਣ ਨੂੰ ਤਿਆਰ ਨਹੀਂ ਹੈਗੇ। ਕਿ ਭਾਈ ਅੰਮ੍ਰਿਤਪਾਲ ਜੀ, ਜਿਨ੍ਹਾਂ ਨੇ ਕਿ ਨੌਜਵਾਨਾਂ ਦੇ ਨਸ਼ੇ ਦੀ ਗੱਲ ਕਰੀ, ਪੰਜਾਬ ਦੇ ਵਿੱਚ ਆਪਣੇ ਪੰਥ ਦੇ ਆਪਣੇ ਮੁੱਦਿਆਂ ਦੀ ਗੱਲ ਕਰੀ, ਅੱਜ ਉਹ ਮੁੱਦਿਆਂ ਦੀ ਗੱਲ ਕਰਦੇ ਹੋਏ ਅੱਜ ਉਹ ਜੇਲ੍ਹ ਦੇ ਵਿੱਚ ਚਲੇ ਗਏ। ਉਹ ਪਹਿਲਾਂ ਉਹਨਾਂ ਤੇ ਐਨਐਸਏ ਲੱਗਿਆ ਹੋਇਆ ਸੀ, ਪਰ ਜਿਹੜਾ ਉਹਨਾਂ ਪਰ ਸਰਕਾਰ ਨੇ ਯੂਏਪੀਏ ਲਗਾ ਦਿੱਤਾ ਗਿਆ, ਉਹ ਤੋਂ ਸਾਬਤ ਹੁੰਦਾ ਹੈ। ਇੱਕ ਪਾਸੇ ਤਾਂ ਤੁਸੀਂ ਸਭ ਤੋਂ ਸੁਰੱਖਿਆ ਜੇਲ੍ਹ ਦੇ ਵਿੱਚ ਰੱਖੀ ਬੈਠੇ ਹੋ, ਇੱਕ ਪਾਸੇ ਤੁਸੀਂ ਕਹਿੰਦੇ ਮਰਡਰ ਕਰਾਤਾ, ਕਤਲ ਕਰਾਤਾ। ਅੱਜ ਸ਼ਹੀਦਾਂ ਦੀ ਧਰਤੀ ਉੱਪਰ ਖੜ ਕੇ ਹੀ ਅਰਦਾਸ ਕਰ ਰਹੇ ਹਾਂ ਵੀ ਸੱਚੇ ਪਾਤਸ਼ਾਹ ਅਕਾਲ ਪੁਰਖ, ਦਿਲੋਂ ਅਰਦਾਸ ਕਰ ਰਿਹਾ ਮੈਂ ਵੀ ਸ਼ਹੀਦੋ ਪੰਜਾਬ ਦੇ ਵਿੱਚ ਕੋਈ ਅਜਿਹਾ ਪੰਜਾਬ ਦੇ ਵਿੱਚ ਸਿਸਟਮ ਆਵੇ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਦੇ ਵਿੱਚ ਸਰਕਾਰ ਆਵੇ, ਜਿਸ ਸਰਕਾਰ ਦੇ ਵਿੱਚ ਕਿ ਮਹਾਰਾਜਾ ਰਣਜੀਤ ਸਿੰਘ ਵਾਂਗੂ ਉਹਨਾਂ ਦਾ ਜਾ ਕੇ ਹਰ ਇੱਕ ਉਹਨਾਂ ਦਾ ਸੀਐਮ, ਉਹਨਾਂ ਦਾ ਆਗੂ ਜਾ ਕੇ ਮਿਲੇ ਤੇ ਉਹਨਾਂ ਦਾ ਦੁੱਖ ਦਰਦ ਦੂਰ ਕਰੇ। ਅੱਜ ਸਾਡਾ ਮੁੱਖ ਮੰਤਰੀ ਵੀ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਕੀ ਪਹਿਲਾਂ ਵਾਲੇ ਜਿਹੜੇ ਬਿਆਨ ਸੀਗੇ, ਉਹਨਾਂ ਬਿਆਨਾਂ ਤੇ ਇੱਕ ਵੀ ਬਿਆਨ ਕੋਈ ਬੰਦੀ ਸਿੰਘਾਂ ਲਈ ਆਇਆ? ਮੈਨੂੰ ਜਵਾਬ ਦਿਓ। ਪੁਲਿਸ ਥੋੜਾ ਜਿਹਾ ਧੱਕਾ ਨਾ ਕਰੇ, ਮੈਂ ਤਾਂ ਡੰਡੇ ਨਾਲ ਬੜਾ ਕੁਝ ਕਰਾ ਦਾਂ। ਨਜਾਇਜ਼ ਧੱਕਾ ਕਰਦੇ ਨੇ, ਮੇਰੀਆਂ ਭੈਣਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਜਦੋਂ ਆਪਦੇ ਤੇ ਬੰਦਾ ਝੱਲ ਲੈਂਦਾ, ਜਦੋਂ ਭੈਣਾਂ ਤੱਕ ਗੱਲਾਂ ਪਹੁੰਚ ਜਾਣਾ, ਫਿਰ ਝੱਲਣੇ ਔਖੇ ਹੋ ਜਾਂਦੇ।
ਨਵੀਂ ਪੰਥਕ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਦਾ ਆਗਾਜ਼ ਆ ਜਿਹੜਾ ਕੀਤਾ ਗਿਆ ਹੈ। ਬਾਈ ਭਾਨਾ ਸਿੱਧੂ ਵੀ ਪਹੁੰਚਿਆ ਹੈ, ਗੱਲ ਕਰਦੇ ਆ। ਭਾਨੇ ਬਾਈ, ਫਤਿਹ ਅਰਜ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਾਈ, ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਵੀ ਪਾਰਟੀਆਂ ਨੇ ਜਿਹੜੀਆਂ ਪੰਥਕ ਪਾਰਟੀਆਂ ਅਖਵਾਉਂਦੀਆਂ ਨੇ, ਸ਼੍ਰੋਮਣੀ ਅਕਾਲੀ ਦਲ ਹੋ ਗਈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੋ ਗਈ, ਤੇ ਇੱਕ ਪਾਰਟੀ ਦਾ ਅੱਜ ਆਗਾਜ਼ ਕਰਨਾ ਪੈ ਗਿਆ, ਤੁਸੀਂ ਪਹੁੰਚੋ, ਕੀ ਲੋੜ ਪੈ ਗਈ ਜੀ?
ਦੇਖੋ ਬਾਈ ਜੀ, ਮੈਂ ਤੁਹਾਨੂੰ ਆਪਣੀ ਸੋਚ ਦੱਸ ਦਿੰਦਾ ਵੀ ਮੈਂ ਕਿਉਂ ਪਹੁੰਚਿਆ, ਠੀਕ ਹੈ ਨਾ ਗੱਲ? ਮੈਂ ਆਪਣੀ ਗੱਲ ਕਰ ਸਕਦਾ। ਮੈਂ ਇਸ ਕਰਕੇ ਪਹੁੰਚਿਆ ਕਿ ਅੱਜ ਪੰਜਾਬ ਦੇ ਹਾਲਾਤ ਬਿਲਕੁਲ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਬਣੇ ਪਏ ਨੇ। ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਨੂੰ ਇੱਕ ਗੱਲ ਦੱਸ ਦਿਓ, ਤੁਸੀਂ ਮੀਡੀਆ ਵਾਲੇ ਭਰਾ ਹੋ, ਮੈਂ ਉੱਥੇ ਸਟੇਜ ਤੋਂ ਵੀ ਗੱਲ ਬੋਲੀ ਜਾਂ ਮੈਨੂੰ ਪ੍ਰਸ਼ਾਸਨ ਵਾਲੇ ਭਰਾ ਦੱਸ ਦੇਣ, ਕੀ ਤੁਸੀਂ ਆਜ਼ਾਦ ਹੈਗੇ ਹੋ? ਕੀ ਤੁਹਾਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਹੈਗਾ? ਅੱਜ ਹਰ ਇੱਕ ਪੱਖੋਂ ਜਿਹੜੀ ਰਾਜਨੀਤੀ ਆ, ਜਿਹੜੇ ਅੱਜ ਚੁਣੇ ਹੋਏ ਨੁਮਾਇੰਦੇ ਨੇਗੇ, ਮੈਨੂੰ ਇੱਕ ਵੀ ਦੱਸ ਦਿਓ ਕੋਈ ਪੰਜਾਬ ਦੇ ਹਿੱਤਾਂ ਦੇ ਪਹਿਰਾ ਦੇ ਰਿਹਾ? ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਬੈਠੇ ਨੂੰ ਅੱਜ 50 ਦਿਨ ਹੋ ਗਏ। ਕੀ ਪੰਜਾਬ ਦੇ ਜਿਹੜੇ ਲੀਡਰ ਨੇ, ਜਿਸ ਤਰ੍ਹਾਂ ਉਹਨੂੰ ਰੋਲ ਨਿਭਾਉਣਾ ਚਾਹੀਦਾ ਉਸ ਤਰ੍ਹਾਂ ਰੋਲ ਨਿਭਾ ਰਹੇ ਨੇ? ਕੀ ਪੰਜਾਬ ਦਾ ਮੁੱਖ ਮੰਤਰੀ ਕੋਈ ਵਿਧਾਨ ਸਭਾ ਦੇ ਵਿੱਚ ਮਤਾ ਹੀ ਲੈ ਕੇ ਪਾ ਦੇ? ਵਿਧਾਨ ਸਭਾ ਅੱਜ ਉਹਦੇ ਕੋਲ ਆ, 93 94 ਐਮਐਲਏ ਨੇਗੇ, ਕੋਈ ਉਸ ਪ੍ਰਕਾਰ ਦੀ ਗੱਲ ਤਾਂ ਕਰੇ ਕਿਸਾਨੀ ਲਈ, ਪੰਜਾਬ ਦੇ ਹਿੱਤਾਂ ਲਈ। ਤੁਹਾਨੂੰ ਸਭ ਨੂੰ ਪਤਾ ਕਿ ਜਿਹੜੇ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇਗੇ, ਉਹ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਸਮਝ ਲਈ ਪਹੁੰਚਿਆ ਕਿ ਪੰਜਾਬ ਦੇ ਜਿਹੜੀ ਬਦਲਣੀਆਂ ਚਾਹੀਦੀਆਂ ਨੇਗੀਆਂ। ਜੇਕਰ ਅਸੀਂ ਗੱਲ ਪਿਛਲੀਆਂ ਖੇਤਰੀ ਪਾਰਟੀਆਂ ਦੇ ਕਿਸੇ ਦੀ ਵੀ ਗੱਲ ਕਰੀਏ, ਅੱਜ ਦੇ ਮੈਨੂੰ ਘੜੀ ਦੇ ਵਿੱਚ ਕੋਈ ਵੀ ਪੰਜਾਬ ਦਾ ਐਮਐਲਏ, ਕੋਈ ਵੀ ਲੀਡਰ ਇਸ ਤਰ੍ਹਾਂ ਨਹੀਂ ਦਿਖ ਰਿਹਾ ਜਿਹੜਾ ਪੰਜਾਬ ਦੇ ਸੰਘਰਸ਼ ਕਰਕੇ ਪੰਜਾਬ ਦੇ ਹੱਕ ਦਵਾ ਸਕੇ। ਤੁਹਾਡੇ ਸਾਹਮਣੇ ਮੈਂ ਕਹਿਣਾ ਵੀ ਕੋਈ ਵੀ ਮੇਰੇ ਨਾਲ ਬੰਦਾ ਬੈਠ ਕੇ ਗੱਲ ਕਰ ਲੇ, ਕਿਤੇ ਕੋਈ ਕਾਣਾ ਹੋਵਾਂ, ਕੋਈ ਐਮਐਲਏ ਨਹੀਂ, ਕੋਈ ਹੋਣੀ, ਲੋਕਾਂ ਲਈ ਡਟ ਕੇ ਖੜਾ ਜਿੱਥੇ ਖੜਨਾ ਚਾਹੀਦਾ। ਮੈਂ ਕੋਈ ਕਿੰਨਾ ਲੋਕਾਂ ਨਾਲ ਡੰਡੇ ਦੀ ਜੁਰਤ ਨਾਲ ਕੰਮ ਕਰਾਏ ਨੇਗੇ। ਇਹ ਕੰਮ ਕਰਾ ਸਕਦੇ ਨੇ ਜਿਹੜੇ ਜਿਨ੍ਹਾਂ ਕੋਲੇ ਪਾਵਰਾਂ ਨੇ, ਉਹ ਕੰਮ ਕਰਾਉਣ ਨੂੰ ਤਿਆਰ ਨਹੀਂ ਹੈਗੇ। ਮੈਂ ਜੇਕਰ ਅੱਜ ਅੰਮ੍ਰਿਤਪਾਲ ਦੀ ਸਪੋਰਟ ਦੇ ਵਿੱਚ ਪਹੁੰਚਿਆ ਤਾਂ ਮੈਂ ਇਸ ਕਰਕੇ ਪਹੁੰਚਿਆ, ਮੈਂ ਆਪਣੀ ਸੋਚ ਮੁਤਾਬਕ ਮੈਂ ਦੱਸਦਾ, ਜਿਹੜੀ ਕਿ ਸਾਰੇ ਲੋਕਾਂ ਨੂੰ ਇੱਕ ਸੋਚ, ਇੱਕ ਆਪਣਾ ਸੋਚ ਕੇ ਆਉਣ ਵੀ ਅਸੀਂ ਕਿਹਦੀ ਸਪੋਰਟ ਕਰ ਰਹੇ ਹਾਂ। ਮੈਂ ਇਸ ਕਰਕੇ ਆਇਆ, ਮੈਂ ਆਪਣੀ ਸੋਚ ਮੁਤਾਬਕ ਕਿ ਭਾਈ ਅੰਮ੍ਰਿਤਪਾਲ ਜੀ, ਜਿਨ੍ਹਾਂ ਨੇ ਕਿ ਨੌਜਵਾਨਾਂ ਦੇ ਨਸ਼ੇ ਦੀ ਗੱਲ ਕਰੀ, ਪੰਜਾਬ ਦੇ ਵਿੱਚ ਆਪਣੇ ਪੰਥ ਦੇ ਆਪਣੇ ਮੁੱਦਿਆਂ ਦੀ ਗੱਲ ਕਰੀ, ਅੱਜ ਉਹ ਮੁੱਦਿਆਂ ਦੀ ਗੱਲ ਕਰਦੇ ਹੋਏ ਅੱਜ ਉਹ ਜੇਲ੍ਹ ਦੇ ਵਿੱਚ ਚਲੇ ਗਏ। ਉਹ ਪਹਿਲਾਂ ਉਹਨਾਂ ਤੇ ਐਨਐਸਏ ਲੱਗਿਆ ਹੋਇਆ ਸੀ। ਅੱਜ ਜਿਹੜੀ ਕਿ ਮੈਂ ਹੋ ਸਕਦਾ ਵੀ ਨਾ ਆਉਂਦਾ ਵੀ ਜੇ ਉਹ ਬਾਹਰ ਆ ਜਾਂਦੇ, ਪਰ ਜਿਹੜਾ ਉਹਨਾਂ ਪਰ ਸਰਕਾਰ ਨੇ ਯੂਏਪੀਏ ਲਗਾ ਦਿੱਤਾ ਗਿਆ, ਉਹ ਤੋਂ ਸਾਬਤ ਹੁੰਦਾ ਹੈ। ਇੱਕ ਪਾਸੇ ਤਾਂ ਤੁਸੀਂ ਸਭ ਤੋਂ ਸੁਰੱਖਿਆ ਜੇਲ੍ਹ ਦੇ ਵਿੱਚ ਰੱਖੀ ਬੈਠੇ ਹੋ, ਇੱਕ ਪਾਸੇ ਤੁਸੀਂ ਕਹਿੰਦੇ ਮਰਡਰ ਕਰਾਤਾ, ਕਤਲ ਕਰਾਤਾ। ਮੈਂ ਉਹ ਚੀਜ਼ ਤੇ ਮੈਨੂੰ ਆਪਣੇ ਮਨ ਨੂੰ ਫੀਲ ਹੋਇਆ ਵੀ ਕਿੰਨਾ ਸਰਕਾਰ ਧੱਕਾ ਕਰ ਰਹੀ ਹੈ ਯਾਰ, ਕਿੰਨਾ ਜ਼ੁਲਮ ਕਰ ਰਹੀ ਹੈ। ਆਪਾਂ ਇਹ ਸੋਚ ਨੂੰ ਵੀ ਇੱਕ ਨੌਜਵਾਨ ਪੰਜਾਬ ਦੀ ਗੱਲ ਕਰਨਾ ਚਾਹੁੰਦਾ, ਉਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ। ਤਾਂ ਸਾਨੂੰ ਸਪੋਰਟ ਕਰਨੀ ਚਾਹੀਦੀ, ਸਾਨੂੰ ਕੋਈ ਨਵਾਂ ਇਹੋ ਜਿਹਾ ਅਦਾਰਾ ਲੈ ਕੇ ਆਉਣਾ ਚਾਹੀਦਾ ਵੀ ਜਿਹੜਾ ਕੋਈ ਪੰਜਾਬ ਦੀ ਗੱਲ ਕਰੇ। ਸਾਡਾ ਵੋਟਾਂ ਵੋਟਾਂ ਦਾ ਇਹ ਸੋਚਾਂਗੇ ਜੀ ਕੀ ਮਾਹੌਲ ਆ, ਪਰ ਮੈਂ ਫਿਲਹਾਲ ਇਹ ਸੋਚ ਲੈ ਕੇ ਆਇਆ। ਮੈਂ ਕਿਤੇ ਆਪਣੇ ਕਿਸਾਨਾਂ ਦੀ ਗੱਲ, ਕਿੱਥੇ ਸਾਡੇ ਜਿਹੜੇ ਪੰਥ ਦੇ ਕੌਮ ਦੇ ਵਿੱਚ ਹੋ ਰਹੀਆਂ ਜਿਹੜੀਆਂ ਘਟਨਾਵਾਂ ਨੇ ਜਾਂ ਸਾਡੇ ਲੋਕਾਂ ਨਾਲ ਵਾਪਰ ਰਹੀਆਂ ਨੇਗੀਆਂ। ਅੱਜ ਕੋਈ ਵੀ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਸਭ ਤੋਂ ਵੱਡੀ ਗਿਣਤੀ ਪੰਜਾਬ ਦੇ ਵਿੱਚ ਸਿੱਖਾਂ ਦੀ ਆ। ਜਿਸ ਤਰ੍ਹਾਂ ਸਿੱਖਾਂ ਨਾਲ ਧੱਕਾ ਹੋ ਰਿਹਾ, ਮੈਨੂੰ ਇੱਕ ਗੱਲ ਦੱਸ ਦਿਓ, ਕਿਹੜਾ ਪੰਜਾਬ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਗੱਲ ਕਰ ਰਿਹਾ ਹੈ, ਕਿਹੜਾ ਕੋਈ ਐਮਐਲਏ ਡਟ ਕੇ ਗੱਲ ਕਰ ਰਿਹਾ ਹੈ? ਕਿਤੇ ਅੰਮ੍ਰਿਤਸਰ ਦੀ ਘਟਨਾ ਆਈ ਸੀਗੀ ਪਿੱਛੇ ਜੇ ਤੁਸੀਂ ਦੇਖਿਆ, ਕਕਾਰ ਲਾਉਣ ਦੀ ਗੱਲ, ਜਾਂ ਘਟਨਾਵਾਂ ਹੋਰ ਅਨੇਕਾਂ ਹੀ ਵਾਪਰਦੀਆਂ ਨੇਗੀਆਂ। ਦੂਜੇ ਤੀਜੇ ਦਿਨ ਕੋਈ ਨਾ ਕੋਈ ਘਟਨਾਵਾਂ ਕੋਈ ਐਮਐਲਏ ਕੋਈ ਤਾਂ ਕਿਸੇ ਦਾ ਬਿਆਨ ਆਉਂਦਾ? ਤੁਸੀਂ ਇੱਕ ਮੈਨੂੰ ਜਵਾਬ ਦੇ ਦਿਓ, ਜਿਹੜੇ ਆਪਾਂ ਕਹਿੰਦੇ ਵੀ ਘੱਟ ਗਿਣਤੀ ਉੱਪਰ ਧੱਕੇ ਹੋ ਰਹੇ ਨੇ, ਮੈਨੂੰ ਦੱਸੋ ਵੀ ਇਹਨਾਂ ਦਾ ਕੋਈ ਬਿਆਨ ਆਉਂਦਾ, ਕੋਈ ਡਟ ਕੇ ਸਾਥ ਦਿੰਦੇ ਨੇਗੇ? ਇਸ ਕਰਕੇ ਮੈਨੂੰ ਇਹ ਸਾਰੇ ਚੋਰ ਨਜ਼ਰ ਆ ਰਹੇ ਨੇ। ਮੈਂ ਪ੍ਰਮਾਤਮਾ ਅੱਗੇ ਅੱਜ ਸ਼ਹੀਦਾਂ ਦੀ ਧਰਤੀ ਉੱਪਰ ਖੜ ਕੇ ਹੀ ਅਰਦਾਸ ਕਰ ਰਿਹਾ ਵੀ ਸੱਚੇ ਪਾਤਸ਼ਾਹ ਅਕਾਲ ਪੁਰਖ, ਦਿਲੋਂ ਅਰਦਾਸ ਕਰ ਰਿਹਾ ਮੈਂ ਵੀ ਸ਼ਹੀਦੋ ਪੰਜਾਬ ਦੇ ਵਿੱਚ ਕੋਈ ਅਜਿਹਾ ਪੰਜਾਬ ਦੇ ਵਿੱਚ ਸਿਸਟਮ ਆਵੇ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਪੰਜਾਬ ਦੇ ਵਿੱਚ ਸਰਕਾਰ ਆਵੇ, ਜਿਸ ਸਰਕਾਰ ਦੇ ਵਿੱਚ ਕਿ ਮਹਾਰਾਜਾ ਰਣਜੀਤ ਸਿੰਘ ਵਾਂਗੂ ਉਹਨਾਂ ਦਾ ਜਾ ਕੇ ਹਰ ਇੱਕ ਉਹਨਾਂ ਦਾ ਸੀਐਮ, ਉਹਨਾਂ ਦਾ ਆਗੂ ਜਾ ਕੇ ਮਿਲੇ ਤੇ ਉਹਨਾਂ ਦਾ ਦੁੱਖ ਦਰਦ ਦੂਰ ਕਰੇ। ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ, ਇਸ ਦੇਸ਼ ਦੇ ਰਾਸ਼ਟਰਪਤੀ ਦਾ ਬਿਆਨ ਆਇਆ ਕਿ ਮੈਂ ਕਿਸਾਨਾਂ ਨੂੰ ਨਹੀਂ ਮਿਲ ਸਕਦੀ। ਆਪਣਾ ਪ੍ਰਧਾਨ ਮੰਤਰੀ ਕਹਿੰਦਾ ਮੈਂ ਨਹੀਂ ਮਿਲ ਸਕਦਾ, ਮੇਰੇ ਕੋਲੇ ਸਮਾਂ ਨਹੀਂ ਹੈਗਾ। ਮੁੱਖ ਮੰਤਰੀ ਕਹਿੰਦਾ ਮੈਂ ਨਹੀਂ ਮਿਲ ਸਕਦਾ, ਮੇਰੇ ਕੋਲੇ ਸਮਾਂ ਨਹੀਂ ਹੈਗਾ। ਐਮਐਲਏ ਕਹਿੰਦਾ ਅਸੀਂ ਨਹੀਂ ਮਿਲ ਸਕਦੇ, ਸਾਡੇ ਕੋਲੇ ਸਮਾਂ ਨਹੀਂ ਹੈਗਾ। ਉਹ ਮਹਾਰਾਜਾ ਰਣਜੀਤ ਸਿੰਘ ਦਾ ਮੈਂ ਰਾਜ ਦੀ ਤਾਂ ਗੱਲ ਕਰਦਾ ਕਿ ਉਹ ਉਹਦੇ ਕੋਲੇ ਹਾਥੀ ਘੋੜੇ ਹੋਣ ਦੇ ਬਾਵਜੂਦ ਵੀ ਸਾਰੇ ਰਾਜ ਦੇ ਵਿੱਚ ਘੁੰਮਦੇ ਸੀ। ਅੱਜ ਸਾਰੇ ਕੋਲੇ ਫੈਸਿਲਿਟੀਆਂ ਨੇ, ਅੱਜ ਪੰਜਾਬ ਦੇ ਲੋਕਾਂ ਦਾ ਮਸਲੇ ਹੱਲ ਕਰਾਉਣ ਨੂੰ ਤਿਆਰ ਨਹੀਂ ਹੈਗੇ। ਇਸ ਕਰਕੇ ਮੇਰੀ ਇਹੀ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਕੋਈ ਪੰਜਾਬ ਦੇ ਵਿੱਚ ਵਧੀਆ ਅਕਾਲ ਪੁਰਖ, ਅਕਾਲ ਦੀ ਫੌਜ, ਅਕਾਲੀ ਦਲ ਵਧੀਆ ਕੋਈ ਪੈਦਾ ਹੋਵੇ ਜਿਹੜਾ ਕਿ ਪੰਜਾਬ ਦੀ ਨੁਮਾਇੰਦਗੀ।
ਬਾਈ ਜੀ, ਪਹਿਲਾਂ ਵਧੀਆ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕਹਿੰਦੇ ਸੀਗੇ, ਉਹਨਾਂ ਦੇ 92 ਚ ਤਾਂ ਇਹ ਉਹਨਾਂ ਨੇ ਕੁਝ ਨਹੀਂ ਕੀਤਾ। ਲੋਕ ਇਹ ਵੀ ਕਹਿ ਰਹੇ ਨੇ ਕਿ ਜਿੱਤੇ ਤੋਂ ਬਾਅਦ ਕੋਈ ਕੁਝ ਨਹੀਂ ਕਰਦਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਬਾਈ ਜੀ, ਜਿਹੜਾ ਲੋਕਾਂ ਦੇ ਨਾਲ ਦਗਾ ਕਰਨ, ਉਹਨਾਂ ਦੇ ਹਾਲਾਤ ਬਹੁਤ ਮਾੜੇ ਹੁੰਦੇ ਨੇ। ਇਹਨਾਂ ਦਾ ਵੀ ਹਾਲਾਤ ਉਸ ਤਰ੍ਹਾਂ ਹੀ ਮਾੜੇ ਹੋਣੇ ਹੈ। ਕੋਈ ਗੱਲ ਨਹੀਂ, ਲੋਕ ਤਾਂ ਦੇਖੋ, ਜਿਹੜੇ ਲੋਕਾਂ ਦੀ ਗਲਤੀ ਨਹੀਂ, ਲੋਕ ਨਵੇਂ ਨਵੇਂ ਨੂੰ ਮੌਕਾ ਦਿੰਦੇ ਨੇਗੇ, ਪਰ ਉਹਨਾਂ ਨੇ ਉਹ ਲੋਕਾਂ ਦੇ ਉਸ ਦੇ ਨਹੀਂ ਖੜੇ, ਜੋ ਗੱਲਾਂ ਕਰੀਆਂ ਸੀ ਉਹਨਾਂ ਨੇ ਨਹੀਂ ਖੜੇ। ਕਿਤੇ ਐਮਐਸਪੀ ਦੀ ਗੱਲ, ਕਿਤੇ ਕੋਈ ਗੱਲ, ਕਿਤੇ ਪੰਥ ਦੀ ਗੱਲ, ਕਿਤੇ ਅੱਜ ਸਾਡਾ ਮੁੱਖ ਮੰਤਰੀ ਵੀ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਕੀ ਪਹਿਲਾਂ ਵਾਲੇ ਜਿਹੜੇ ਬਿਆਨ ਸੀਗੇ, ਉਹਨਾਂ ਬਿਆਨਾਂ ਤੇ ਇੱਕ ਵੀ ਬਿਆਨ ਕੋਈ ਬੰਦੀ ਸਿੰਘਾਂ ਲਈ ਆਇਆ? ਮੈਨੂੰ ਜਵਾਬ ਦਿਓ, ਮੈਨੂੰ ਐਮਐਲਏ ਦਾ ਜਵਾਬ ਦਿਓ ਵੀ ਜਿਹੜੇ ਪਹਿਲਾਂ ਬਿਆਨ ਆਉਂਦੇ ਰਹੇ ਨੇ ਉਹ ਹੁਣ ਕਿਉਂ ਨਹੀਂ ਆ ਰਹੇ? ਮੇਰਾ ਤਾਂ ਮੁੱਦਾ ਇਹ ਆ ਵੀ ਜੋ ਪਹਿਲਾਂ ਗੱਲਾਂ ਕਰਦੇ ਰਹੇ ਨੇ, ਹੁਣ ਕਿਉਂ ਨਹੀਂ ਹੈਗੀਆਂ ਉਹ? ਮੇਰਾ ਤਾਂ ਮਕਸਦ ਇਹ ਆ।
ਤੇ ਹੁਣ ਕੀ ਲੱਗ ਰਿਹਾ ਹੈ, ਅੱਗੇ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਣੇ ਚਾਹੀਦੇ ਨੇ, ਜਿੱਦਾਂ ਪੰਥਕ ਪਾਰਟੀ ਬਣੀ ਆ ਕਿੱਦਾਂ ਦਾ?
ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨਾਂ ਨੂੰ ਸਾਂਭਣਾ, ਪ੍ਰਵਾਸ ਦੀ ਗੱਲ ਕਰੀਏ, ਨਸ਼ੇ ਦੀ ਗੱਲ ਕਰੀਏ, ਜਾਂ ਜਿਹੜੇ ਇਹਨਾਂ ਨੇ ਕੌਮੀ ਏਜੰਡਾ ਦੀ ਗੱਲ ਕਰੀਏ, ਅੱਜ 15 ਮਤੇ ਨੇ, 15 ਦੇ 15 ਮਤੇ ਮੈਨੂੰ ਬਹੁਤ ਚੰਗੇ ਲੱਗੇ। ਮੈਂ ਉਮੀਦ ਕਰਦਾ ਵੀ ਇਹ 15 ਦੇ 15 ਮਤੇ ਤੇ ਪੂਰਨ ਉਤਰਨਗੇ ਸਾਰੇ।
ਜੀ, ਆਉਣ ਵਾਲੇ ਟਾਈਮ 'ਚ ਭਾਨੇ ਦਾ ਕੀ ਵਿਚਾਰ ਆ ਰਾਜਨੀਤੀ ਬਾਰੇ?
ਹਾਂਜੀ, ਦੇਖ, ਮੈਂ ਨਾ ਇਸ ਬਾਰੇ ਖੁੱਲ੍ਹ ਕੇ ਮੈਂ ਤੈਨੂੰ ਗੱਲ ਦੱਸ ਸਕਦਾ, ਮੇਰਾ ਮਨ ਆ ਜਿਹੜਾ ਹਜੇ ਮੇਰਾ ਮਨ ਮੈਨੂੰ ਇਹ ਲੱਗਦਾ ਰਹਿੰਦਾ ਵੀ ਬੰਦਾ ਜਿਵੇਂ ਕਿਤਾ ਮੇਰਾ ਤਜਰਬਾ, ਤੁਸੀਂ ਇਮਾਨਦਾਰੀ ਨਾਲ ਗੱਲ ਦੱਸਿਓ, ਜੋ ਮੈਥੋਂ ਪਰਮਾਤਮਾ ਨੇ ਸੇਵਾ ਲੈਤੀ ਆ ਉਹ ਕਿਸੇ ਨੇ ਐਮਐਲਏ ਨੇ ਕੰਮ ਕੀਤੇ ਨੇ? ਮੈਨੂੰ ਇਮਾਨਦਾਰੀ ਨਾਲ ਤੁਸੀਂ ਪੱਤਰਕਾਰ ਦੱਸ ਦਿਓ, ਮੈਂ ਕੰਮ ਕਰਕੇ ਨਹੀਂ ਦਿਖਾਏ?
ਜੀ, ਕੀਤੇ ਨੇ।
ਮੈਂ ਸੰਘਰਸ਼ ਦੇ ਵਿੱਚ ਹਰ ਇੱਕ ਜਾਂਦਾ ਨਹੀਂ।
ਹੂੰ
ਮੈਨੂੰ ਇਹ ਦੱਸ ਵੀ ਇਹ ਤਾਂ ਜੇ ਕੰਮ ਕਰਨਾ ਤਾਂ ਇਸ ਪ੍ਰਕਾਰ ਵੀ ਹੋ ਸਕਦੇ ਨੇ, ਠੀਕ ਹੈ ਨਾ ਗੱਲ?
ਹੂੰ
ਪਰ ਜਦੋਂ ਜੇ ਪੁਲਿਸ ਥੋੜਾ ਜਿਹਾ ਧੱਕਾ ਨਾ ਕਰੇ, ਮੈਂ ਤਾਂ ਡੰਡੇ ਨਾਲ ਬੜਾ ਕੁਝ ਕਰਾ ਦਾਂ।
ਹੂੰ
ਨਜਾਇਜ਼ ਧੱਕਾ ਕਰਦੇ ਨੇ, ਮੇਰੀਆਂ ਭੈਣਾਂ ਤੱਕ ਗੱਲਾਂ ਪਹੁੰਚ ਜਾਂਦੀਆਂ ਨੇ। ਜਦੋਂ ਆਪਦੇ ਤੇ ਬੰਦਾ ਝੱਲਣਾ, ਜਦੋਂ ਭੈਣਾਂ ਤੱਕ ਗੱਲਾਂ ਪਹੁੰਚ ਜਾਣਾ, ਫਿਰ ਝੱਲਣੇ ਔਖੇ ਹੋ ਜਾਂਦੇ।
ਹੂੰ ਜੀ, ਧੰਨਵਾਦ ਜੀ ਸਮਾਂ ਦੇਣ ਲਈ।
ਇਹ ਮਸਲਾ। ਹਾਂਜੀ।
ਸੋ ਇਹ ਸਨ ਭਾਨਾ ਸਿੱਧੂ।